ਪਾਤਸ਼ਾਹ ਦੀ ਉਮਰ ਵਿਆਹਣ ਯੋਗ ਹੋਈ, ਉਦੋਂ ਲਾਹੌਰ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸਹੁਰਾ ਪਰਿਵਾਰ ਆਇਆ। ਉਹਨਾਂ ਪਾਤਸ਼ਾਹ ਦੀ ਸੰਗਤ ਵਿੱਚ ਆ ਕੇ ਅਦਬ ਨਾਲ ਬੇਨਤੀ ਕੀਤੀ ਔਰ ਧੰਨ ਮਾਤਾ ਗੁਜਰੀ ਜੀ ਨੂੰ ਬੇਨਤੀ ਕੀਤੀ, ਮਾਤਾ ਜੀ, ਅਸੀਂ ਵਿਆਹ ਵਾਸਤੇ ਬੇਨਤੀ ਕਰਨ ਆਏ ਹਾਂ, ਤੁਸੀਂ ਕਿਰਪਾ ਕਰੋ, ਕੋਈ ਤਰੀਕ, ਕੋਈ ਦਿਨ, ਕੋਈ ਮਹੀਨਾ ਨਿਸ਼ਚਿਤ ਕਰੋ, ਬੱਚੇ ਵਿਆਹੁਣ ਦੇ ਯੋਗ ਹੋ ਗਏ ਨੇ, ਤੁਸੀਂ ਕਿਰਪਾ ਕਰੋ, ਕਦੋਂ ਜੀਤਾਂ ਜੀ ਦਾ ਡੋਲਾ ਲੈਣ ਆਉਣਾ ਹੈ? ਮਾਤਾ ਗੁਜਰੀ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ, ਤੁਹਾਡਾ ਸਹੁਰਾ ਪਰਿਵਾਰ ਆਇਆ, ਦੱਸੋ ਕਿਵੇਂ ਕਰਨਾ ਹੈ? ਹਜ਼ੂਰ ਨੇ ਮਾਤਾ ਗੁਜਰੀ ਜੀ ਨੂੰ ਕਿਹਾ, ਮਾਤਾ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਤਰੀਕ, ਦਿਨ, ਮਹੀਨਾ ਜੋ ਰੱਖਣਾ ਹੈ, ਉਹ ਰੱਖ ਦਿਓ, ਪਰ ਸ਼ਰਤ ਇੱਕ ਹੈ, ਅਸੀਂ ਬਰਾਤ ਲੈ ਕੇ ਲਾਹੌਰ ਨਹੀਂ ਜਾਵਾਂਗੇ। ਹੁਣ ਜੇ ਬਰਾਤ ਲਾਹੌਰ ਨਹੀਂ ਜਾਏਗੀ ਤੇ ਫਿਰ ਸ਼ਾਦੀ ਕਿਵੇਂ ਹੋਏਗੀ? ਜਦੋਂ ਪਰਿਵਾਰ ਨੂੰ ਇਹ ਸ਼ਰਤ ਰੱਖੀ, ਉਹਨਾਂ ਕਿਹਾ, ਮਹਾਰਾਜ, ਬਰਾਤ ਤਾਂ ਲੈ ਕੇ ਆਉਣੀ ਪਏਗੀ ਲਾਹੌਰ, ਸਾਡਾ ਵਾਸਾ, ਸ਼ਰੀਕਾ, ਰਿਸ਼ਤੇਦਾਰੀ ਸਭ ਲਾਹੌਰ ਹੈ। ਪਾਤਸ਼ਾਹ ਨੇ ਕਿਹਾ, ਭਾਈ, ਜੰਗਾਂ ਯੁੱਧਾਂ ਦੇ ਦਿਨ ਚੱਲਦੇ ਨੇ, ਕੁਝ ਪਹਾੜੀਆਂ ਨਾਲ ਸਾਡਾ ਤਕਰਾਰ ਰਹਿੰਦਾ ਹੈ, ਅਸੀਂ ਅਨੰਦਪੁਰ ਸਾਹਿਬ ਇੰਨੇ ਦਿਨਾਂ ਵਾਸਤੇ ਖਾਲੀ ਨਹੀਂ ਛੱਡ ਕੇ ਜਾ ਸਕਦੇ। ਇਸ ਲਈ ਲਾਹੌਰ ਆਉਣ ਜਾਣ ਵਾਸਤੇ ਸਾਡੇ ਕੋਲ ਇੰਨਾ ਵਕਤ ਨਹੀਂ ਹੈ, ਐਡੀ ਦੂਰ ਤੱਕ ਅਸੀਂ ਨਹੀਂ ਜਾ ਸਕਦੇ। ਔਰ ਪਾਤਸ਼ਾਹ ਨੇ ਬਚਨ ਕਿਹਾ, ਤੁਸੀਂ ਤਾਂ ਵਿਆਹ ਲਾਹੌਰ ਹੀ ਕਰਨਾ ਹੈ, ਜੇ ਲਾਹੌਰ ਇੱਥੇ ਵਸਾ ਦਈਏ ਅਸੀਂ ਲਿਆ ਕੇ। ਉਹਨਾਂ ਦੇ ਹੱਥ ਜੁੜ ਗਏ, ਮਹਾਰਾਜ, ਇੱਥੇ ਲਾਹੌਰ ਕਿਵੇਂ ਵਸਾਉਣਾ ਹੈ? ਪਾਤਸ਼ਾਹ ਕਹਿੰਦੇ, ਸਭ ਆਪਣਾ ਸ਼ਰੀਕਾ, ਪਰਿਵਾਰ, ਰਿਸ਼ਤੇਦਾਰੀ ਲੈ ਕੇ ਆਓ, ਅਸੀਂ ਲਾਹੌਰ ਹੀ ਇੱਥੇ ਵਸਾ ਦਾਂਗੇ। ਲਾਹੌਰ ਨਾਲੋਂ ਵੀ ਸੋਹਣੇ ਬਾਜ਼ਾਰ ਬਣ ਜਾਣਗੇ, ਲਾਹੌਰ ਨਾਲੋਂ ਵੀ ਸੋਹਣਾ ਸ਼ਹਿਰ ਵਸ ਜਾਏਗਾ। ਪਾਤਸ਼ਾਹ ਨੇ ਕਿਹਾ, ਤੁਹਾਨੂੰ ਐਂ ਲੱਗੇਗਾ ਇਹ ਲਾਹੌਰ ਨਾਲੋਂ ਵੀ ਵੱਡਾ ਵਸ ਗਿਆ, ਲਾਹੌਰ ਨਾਲੋਂ ਵੀ ਵਧੀਆ ਵਸ ਗਿਆ। ਕਹਿੰਦੇ, ਮਹਾਰਾਜ, ਉਹ ਵੱਡਾ ਸ਼ਹਿਰ, ਉੱਥੇ ਸਭ ਕੁਝ ਮਿਲਦਾ ਹੈ। ਕਹਿੰਦੇ, ਤੁਸੀਂ ਪਰਿਵਾਰ, ਰਿਸ਼ਤੇਦਾਰ, ਸ਼ਰੀਕਾ ਸੱਦਾ ਦਿਓ, ਲੈ ਕੇ ਆਓ, ਇੱਥੇ ਇਦਾਂ ਦਾ ਲਾਹੌਰ ਬਣੇਗਾ, ਤੁਸੀਂ ਵੇਖੋਗੇ ਇਹ ਲਾਹੌਰ ਨਾਲੋਂ ਵੀ ਵਧੀਆ ਬਾਜ਼ਾਰ ਬਣਨਗੇ, ਪਰ ਇਹ ਉਹ ਲਵ ਕੁਸ਼ ਦਾ ਲਾਹੌਰ ਨਹੀਂ ਹੋਏਗਾ, ਇਹ ਲਾਹੌਰ ਗੁਰੂ ਦਾ ਲਾਹੌਰ ਹੋਏਗਾ। ਅੱਜ ਉਹਦਾ ਨਾਮ ਗੁਰੂ ਕਾ ਲਾਹੌਰ ਆ। ਉਹ ਸਥਾਨ ਜਿੱਥੇ ਪਾਤਸ਼ਾਹ ਦਾ ਵਿਆਹ ਸਥਾਨ ਹੈ, ਉਹਦਾ ਨਾਮ ਗੁਰਦੁਆਰਾ ਗੁਰੂ ਕਾ ਲਾਹੌਰ ਹੈ। ਉੱਥੇ ਸਿਹਰਾ ਸਾਹਿਬ ਵੀ ਹੈ, ਆਨੰਦ ਕਾਰਜ ਵਾਲਾ ਗੁਰਦੁਆਰਾ ਵੀ ਹੈ, ਤਿੰਨ ਚਾਰ ਗੁਰਦੁਆਰੇ, ਉਹਦਾ ਜ਼ਿਕਰ ਮੈਂ ਕਰਾਂ। ਉਹਨਾਂ ਪਰਿਵਾਰ ਨੇ ਹੱਥ ਜੋੜ ਕੇ ਮਹਾਰਾਜ ਨੂੰ ਸੱਤ ਵਚਨ ਕਿਹਾ, ਮਹਾਰਾਜ, ਜਿਵੇਂ ਤੁਹਾਡਾ ਹੁਕਮ। ਪਾਤਸ਼ਾਹ ਨੇ 6 ਮਹੀਨੇ ਦੀ ਤਰੀਕ ਬੰਨ੍ਹ ਦਿੱਤੀ, ਭਾਈ ਹੁਣ ਤੁਸੀਂ ਵਸੰਤ ਪੰਚਮੀ ਨੂੰ ਇਹ ਵਿਆਹ ਹੋਏਗਾ, ਤੁਸੀਂ ਵਸੰਤ ਮਹੀਨਾ ਚੜ੍ਹਦਿਆਂ ਸਾਰ, ਜਦੋਂ ਮਾਘ ਚੜ੍ਹੇ, ਉਦੋਂ ਆਪਣੇ ਰਿਸ਼ਤੇਦਾਰ ਸੱਜਣ ਲੈ ਕੇ ਇੱਥੇ ਪਹੁੰਚ ਜਾਓ।
ਪਾਤਸ਼ਾਹ ਨੇ ਮਾਘ ਦੀ ਸੰਗਰਾਂਦ ਉੱਤੇ ਲਾਹੌਰ, ਉਹ ਜਗ੍ਹਾ ਜਿੱਥੇ ਅੱਜ ਗੁਰੂ ਕਾ ਲਾਹੌਰ ਹੈ, ਪਹਾੜੀਆਂ ਵਿੱਚ ਉਹ ਜਗ੍ਹਾ ਵਸਾ ਦਿੱਤੀ। ਸੰਗਤ ਉੱਥੇ ਪਹੁੰਚ ਗਈ, ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਲੱਗ ਗਈਆਂ, ਹਰ ਇੱਕ ਤਰ੍ਹਾਂ ਦਾ ਮੇਲਾ ਪਾਤਸ਼ਾਹ ਨੇ ਉੱਥੇ 7 ਦਿਨ ਪਹਿਲਾਂ ਸ਼ੁਰੂ ਕਰ ਦਿੱਤਾ। ਉਸ ਜਗ੍ਹਾ ਉੱਤੇ ਘਨੇਰੀਆਂ ਸੰਗਤਾਂ ਵਸੀਆਂ। ਲਾਹੌਰ ਤੋਂ ਆਏ ਪਾਤਸ਼ਾਹ ਦੇ ਰਿਸ਼ਤੇਦਾਰ ਗੁਰੂ ਕੇ ਲਾਹੌਰ ਵਸ ਗਏ। ਹਰ ਇੱਕ ਚੀਜ਼ ਦੀ ਵਸਤੂ ਦਾ ਪ੍ਰਬੰਧ, ਖਾਣ ਪੀਣ ਰਹਿਣ, ਹਰ ਇੱਕ ਚੀਜ਼ ਵਸਤੂ ਪ੍ਰਬੰਧ ਉਹ ਜਗ੍ਹਾ ਉੱਤੇ ਮਹਾਰਾਜ ਨੇ ਕੀਤਾ। ਫਿਰ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਰਾਤ ਲੈ ਕੇ ਬਸੰਤ ਪੰਚਮੀ ਵਾਲੇ ਦਿਨ ਬਰਾਤ ਸਮੇਤ ਚੱਲੇ। ਇੱਕ ਦਿਨ ਪਹਿਲਾਂ ਪਾਤਸ਼ਾਹ ਨੇ ਬਰਾਤ ਦੀ ਤਿਆਰੀ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭੂਆ ਧੰਨ ਬੀਬੀ ਵੀਰੋ ਜੀ ਆਪਣੇ ਪਰਿਵਾਰ ਪੰਜਾਂ ਪੁੱਤਰਾਂ ਸਮੇਤ ਆਈ। ਬਾਬਾ ਜੀਤਮਲ ਜੀ, ਬਾਬਾ ਸੰਗੋ ਸ਼ਾਹ ਜੀ ਔਰ ਸਾਧ ਸੰਗਤ, ਬੀਬੀ ਵੀਰੋ ਦੇ ਦੋ ਪੁੱਤਰ, ਇਤਿਹਾਸ ਕਹਿੰਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਇੱਕ ਭੰਗਾਣੀ ਦੇ ਜੰਗ ਵਿੱਚ ਵੀ ਸ਼ਹੀਦ ਹੋਏ। ਬਾਕੀ ਪਰਿਵਾਰ ਲੈ ਕੇ ਬੀਬੀ ਵੀਰੋ ਭੂਆ ਦੇ ਨਾਤੇ ਆਈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਾਰੀ ਰਿਸ਼ਤੇਦਾਰੀ ਪਰਿਵਾਰ ਬਸੰਤ ਪੰਚਮੀ ਦੇ ਦਿਨ ਉੱਥੇ ਸਵੇਰੇ ਬਰਾਤ ਚੜ੍ਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਤੇ ਸਵਾਰ ਹੋਏ, ਕਲਗੀ ਸਜੀ ਹੋਈ ਹੈ। ਪਾਤਸ਼ਾਹ ਵਿਆਹੁਣ ਵਾਸਤੇ ਲਾਹੌਰ ਵੱਲ ਰਵਾਨਾ ਹੋਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ ਬਰਾਤ ਵਿੱਚ ਨਫੀਰੀਆਂ, ਵਾਜੇ, ਸਾਜ਼, ਕਈ ਤਰ੍ਹਾਂ ਦੀ ਸੰਗਤ, ਗੁਰੂ ਕੇ ਸਿੰਘ ਗੱਤਕਾ ਖੇਡ ਰਹੇ ਨੇ। ਸਿਖਰ ਦੁਪਹਿਰ ਤੱਕ ਬਰਾਤ ਲਾਹੌਰ ਪਹੁੰਚੀ ਹੈ। ਜਦੋਂ ਪਾਤਸ਼ਾਹ ਦੀ ਬਰਾਤ ਲਾਹੌਰ ਪਹੁੰਚੀ, ਕਈ ਤਰ੍ਹਾਂ ਦੇ ਲੋਕ ਵਧਾਈ ਲੈਣ ਆਏ। ਮਹਾਰਾਜ, ਅੱਜ ਵਿਆਹ ਹੈ ਤੁਹਾਡਾ, ਸਾਨੂੰ ਵਧਾਈ ਦਿਓ। ਮਾਤਾ ਗੁਜਰੀ ਉਹਨਾਂ ਨੂੰ ਵਧਾਈ ਵਿੱਚ ਪੈਸੇ ਵੰਡ ਰਹੇ ਨੇ। ਇੱਕ ਪਾਸੇ ਪਹਾੜੀਆਂ ਦੇ ਇੱਕ 10-12 ਬੰਦੇ ਇਕੱਠੇ ਹੋ ਕੇ ਗਰੁੱਪ ਬਣਾ ਕੇ ਖਲੋਤੇ ਨੇ। ਉਹਨਾਂ ਦੇ ਤਨ ਦੇ ਕੱਪੜਿਆਂ ਤੋਂ ਲੱਗਦਾ ਉਹ ਬਹੁਤ ਗਰੀਬ ਨੇ, ਸ਼ਾਇਦ ਉਹ ਵੀ ਵਧਾਈ ਲੈਣ ਆਏ ਨੇ। ਜਦੋਂ ਮਾਤਾ ਗੁਜਰੀ ਉਹਨਾਂ ਨੂੰ ਪੈਸਿਆਂ ਦੀ ਵਧਾਈ ਦੇਣ ਲੱਗੇ, ਉਹਨਾਂ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਕਹਿੰਦੇ, ਮਾਤਾ ਜੀ, ਪੈਸੇ ਨਹੀਂ ਲੈਣੇ। ਮਾਤਾ ਗੁਜਰੀ ਜੀ ਨੇ ਕਿਹਾ ਵੀ ਅੱਜ ਵਿਆਹ ਪੁਰਬ ਹੈ, ਮੈਂ ਆਪਣੇ ਪੁੱਤਰ ਨੂੰ ਵਿਆਹਣ ਆਈ ਹੈ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਦਾ ਵਿਆਹ ਹੈ, ਭਾਈ ਤੁਸੀਂ ਮਾਇਆ ਕਿਉਂ ਨਹੀਂ ਲੈਣੀ? ਸਾਰੇ ਵਧਾਈ ਲੈਂਦੇ ਨੇ, ਤੁਸੀਂ ਮਾਇਆ ਕਿਉਂ ਨਹੀਂ ਲੈਣੀ? ਉਹ ਪਹਾੜੀ ਗਰੀਬ ਲੋਕਾਂ ਕਿਹਾ, ਮਾਤਾ ਜੀ, ਅਸੀਂ ਪੈਸੇ ਨਹੀਂ ਵਧਾਈ ਵਿੱਚ ਲੈਣ ਆਏ, ਅੱਜ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਕੁਝ ਹੋਰ ਮੰਗਣ ਆਏ ਹਾਂ। ਦਿੱਤੇ ਹੋਏ ਪੈਸੇ ਸਾਡੇ ਕੋਲੋਂ ਚੱਲ ਜਾਣਗੇ, ਇਹ ਪੈਸੇ ਜੋ ਸਾਨੂੰ ਦਿੱਤੇ ਨੇ, ਇਹ ਸਿਰਫ ਸਾਡੇ ਕੰਮ ਆਉਣਗੇ। ਅਸੀਂ ਉਹ ਕੁਝ ਮੰਗਣਾ ਹੈ ਜਿਹੜਾ ਸਦੀਆਂ ਤੱਕ ਸਾਡੀ ਔਲਾਦ ਲੋਕਾਂ ਦੇ, ਪਹਾੜੀ ਲੋਕਾਂ ਦੇ ਕੰਮ ਆਵੇ, ਜਿਹੜਾ ਸਦੀਆਂ ਤੱਕ ਲੋਕ ਜਸ ਗਾਉਣ। ਅਸੀਂ ਇਕੱਲਾ ਪੈਸਾ ਨਹੀਂ ਮੰਗਣਾ। ਜਦੋਂ ਇਸ ਤਰ੍ਹਾਂ ਵਿਚਾਰ ਚਰਚਾ ਹੋ ਰਹੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੋਂ ਭੋਏਂ ਉਤਰੇ ਨੇ। ਹਜ਼ੂਰ ਚਾਰ ਕਦਮ ਚੱਲ ਕੇ ਗਏ। ਪਾਤਸ਼ਾਹ ਨੇ ਕਿਹਾ, ਮਾਤਾ ਜੀ, ਕੀ ਗੱਲ ਹੋਈ? ਕਹਿੰਦੇ ਜੀ, ਇਹ ਵਧਾਈ ਨਹੀਂ ਲੈ ਰਹੇ। ਮਹਾਰਾਜ ਨੇ ਅਦਬ ਨਾਲ ਕਿਹਾ, ਭਾਈ ਦੱਸੋ ਫਿਰ ਤੁਹਾਨੂੰ ਕੀ ਚਾਹੀਦਾ ਹੈ? ਉਹਨਾਂ ਕਿਹਾ, ਮਹਾਰਾਜ, ਅਸੀਂ ਗਰੀਬ ਲੋਕ ਹਾਂ, ਸਾਨੂੰ ਪਹਾੜੀ ਲੋਕ ਨੀਚ ਸਮਝਦੇ ਨੇ। ਇੱਥੋਂ ਪਹਾੜੀ ਬ੍ਰਾਹਮਣ ਔਰ ਰਾਜਪੂਤ, ਮਹਾਰਾਜ, ਉਹਨਾਂ ਦਾ ਆਪੋ ਆਪਣਾ ਖੂਹ ਹੈ, ਉਹ ਪਾਣੀ ਮਹਾਰਾਜ ਆਪਣੇ ਆਪਣੇ ਲਈ ਵਰਤਦੇ ਨੇ। ਸਾਡੇ ਵਾਸਤੇ ਬਹੁਤ ਦੂਰ ਇੱਕ ਖੂਹ ਲੱਗਾ ਹੋਇਆ ਹੈ, ਉੱਥੋਂ ਪਾਣੀ ਸਾਨੂੰ ਲਿਆਉਣਾ ਪੈਂਦਾ ਹੈ। ਮਹਾਰਾਜ, ਅਸੀਂ ਸ਼ੂਦਰ ਕਰਕੇ ਨਾ ਰਾਜਪੂਤਾਂ ਦੇ ਖੂਹ ਤੋਂ ਪਾਣੀ ਭਰ ਸਕਦੇ, ਨਾ ਬ੍ਰਾਹਮਣਾਂ ਦੇ ਖੂਹ ਤੋਂ ਭਰ ਸਕਦੇ। ਉਹ ਕਹਿੰਦੇ ਨੇ ਖੂਹ ਪਿੱਟਿਆ ਜਾਏਗਾ, ਪਾਣੀ ਪਿੱਟਿਆ ਜਾਏਗਾ, ਸਾਨੂੰ ਉਹਨਾਂ ਦੇ ਖੂਹ ਤੋਂ ਪਾਣੀ ਭਰਨ ਦੀ ਇਜਾਜ਼ਤ ਨਹੀਂ ਹੈ। ਮਹਾਰਾਜ, ਸਾਨੂੰ ਕਈ ਕਈ ਮੀਲ ਦੂਰ ਜਾ ਕੇ ਪਾਣੀ ਉਧਾਰਾ ਮੰਗਣਾ ਪੈਂਦਾ ਹੈ। ਤਰਸ ਕਿਰਪਾ ਕਰੋ, ਇੱਕ ਮਹਾਰਾਜ ਖੂਹ ਸਾਡੇ ਗਰੀਬਾਂ ਲਈ ਵੀ ਲਾ ਦਿਓ, ਇੱਕ ਖੂਹ ਸਾਡੇ ਨੀਵੇਂ ਨੀਚਾਂ ਵਾਸਤੇ ਵੀ ਲਾ ਦਿਓ। ਮਹਾਰਾਜ, ਇਹ ਭਲਾ ਕਰ ਦਿਓ, ਦਿੱਤੇ ਹੋਏ ਪੈਸੇ ਤਾਂ ਚੱਲ ਜਾਣਗੇ, ਪਰ ਮਹਾਰਾਜ ਸਾਡੇ ਲਈ ਕਿਸੇ ਨੇ ਪਾਣੀ ਦਾ ਖੂਹ ਨਹੀਂ ਪਹਾੜ ਵਿੱਚ ਲਾਉਣਾ। ਮਹਾਰਾਜ, ਇੱਥੇ ਪਾਣੀ ਦਾ ਖੂਹ ਲਵਾ ਦਿਓ। ਕਿਉਂਕਿ ਇਹ ਗੱਲ ਪਹਾੜੀਆਂ ਨੂੰ ਪਤਾ ਸੀ ਕਿ ਗੁਰੂ ਪਾਤਸ਼ਾਹ ਦੇ ਘਰ ਅੰਦਰ ਇਹ ਸ਼ੁਰੂ ਤੋਂ ਰੀਤ ਚੱਲੀ ਆਈ ਹੈ, ਜੋ ਮੰਗ ਲਓ ਉਹ ਵੀ ਮਿਲਦਾ ਹੈ। ਔਰ ਸਭ ਤੋਂ ਵੱਡੀ ਲੋੜ ਲੋਕਾਂ ਦੀ ਪਾਣੀ ਦੀ ਹੁੰਦੀ ਸੀ। ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਦੀ ਖੁਸ਼ੀ ਅੰਦਰ ਪੰਚਮ ਪਾਤਸ਼ਾਹ ਨੇ ਇੱਕ ਖੂਹ ਲਵਾਇਆ ਸੀ ਛੇ ਹਰਟਾਂ ਵਾਲਾ। ਉਹਨੂੰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਛੇਹਰਟਾ ਸਾਹਿਬ ਕਹਿੰਦੇ ਆ। ਛੇਹਰਟਾ ਦਾ ਅਰਥ ਹੈ ਛੇ ਹਰਟਾਂ ਵਾਲਾ ਵੱਡਾ ਖੂਹ। ਉਹਦੇ ਨਾਮ ਉੱਤੇ ਹੁਣ ਸ਼ਹਿਰ ਵਸਿਆ, ਉਹਨੂੰ ਛੇਹਰਟਾ ਸਾਹਿਬ ਕਹਿੰਦੇ ਨੇ। ਅੱਜ ਜਦੋਂ ਉਹਨਾਂ ਬੇਨਤੀ ਕੀਤੀ, ਮਹਾਰਾਜ, ਸਾਡੇ ਨੀਵੇਂ ਲੋਕਾਂ ਲਈ ਇੱਕ ਖੂਹ ਲਵਾ ਦਿਓ, ਅਸੀਂ ਸ਼ੂਦਰ ਹਾਂ, ਨੀਚ ਹਾਂ, ਨਾ ਸਾਨੂੰ ਰਾਜਪੂਤ ਆਪਣੇ ਖੂਹ ਤੋਂ ਪਾਣੀ ਭਰਨ ਦਿੰਦੇ ਨੇ, ਨਾ ਸਾਨੂੰ ਬ੍ਰਾਹਮਣ ਆਪਣੇ ਖੂਹ ਤੋਂ ਪਾਣੀ ਭਰਨ ਦਿੰਦੇ ਨੇ, ਸਾਡੇ ਲਈ ਇੱਕ ਖੂਹ ਲਵਾ।